ਪਿਆਰੇ ਭਗਤੋ, ਮੈਨੂੰ ਬਹੁਤ ਸਾਰੇ ਸੱਜਣਾ ਮਿੱਤਰਾਂ ਦੇ, ਭੈਣ ਭਰਾਵਾਂ ਦੇ ਫੋਨ ਆਏ ਕਿ ਬਾਬਾ ਜੀ, ਤੁਸੀਂ ਖਵਾਜਾ ਸਰਕਾਰ ਦਾ ਐਸਾ ਕਲਮਾ ਪਾਓ ਜਿਹਦੇ ਨਾਲ ਦੁਸ਼ਮਣ ਦਾ ਮੂੰਹ ਬੰਦ ਹੋ ਜਾਵੇ, ਦੁਸ਼ਮਣ ਨਾਰਾਜ਼ ਹੋਵੇ, ਲੜਾਈ ਕਰਨ ਆਇਆ ਹੋਵੇ ਤਾਂ ਉਹ ਸ਼ਾਂਤ ਹੋ ਜਾਵੇ, ਜਿਹਦੇ ਨਾਲ ਵਸ਼ੀਕਰਨ ਦਾ ਵੀ ਕੰਮ ਹੋਵੇ। ਮੈਂ ਇਹ ਕਲਮਾ ਪਾਉਣ ਲੱਗਾ ਆਂ, ਜਿਹਦੇ ਨਾਲ ਤੁਸੀਂ ਵਸ਼ੀਕਰਨ ਦਾ ਵੀ ਕੰਮ ਕਰ ਸਕਦੇ ਆ। ਕਿਸੇ ਦੀ ਘਰ ਵਾਲੀ ਰੁੱਸ ਕੇ ਗਈ ਆ, ਕਿਸੇ ਦੇ ਬੱਚੇ ਕਹਿਣੇ ਦੇ ਵਿੱਚ ਨਹੀਂ ਹੈਗੇ, ਜਾਂ ਆਂਢ ਗੁਆਂਢ ਆਪਣੇ ਨਾਲ ਨਾਰਾਜ਼ ਆ, ਉਹ ਪਿਆਰ ਵਿੱਚ ਨਫ਼ਰਤ ਨੂੰ ਬਦਲ ਦੇਣਗੇ, ਬਦਲ ਜਾਵੇਗੀ, ਪਿਆਰ ਵਿੱਚ ਨਫ਼ਰਤ ਬਦਲ ਜਾਵੇਗੀ। ਮੀਆਂ ਬੀਬੀ ਦੇ ਵਿੱਚ ਜੋ ਦਰਾਰ ਪਈ ਆ, ਉਹ ਨਫ਼ਰਤ ਜਿਹੜੀ ਮੀਆਂ ਬੀਬੀ ਦੇ ਵਿੱਚ ਪਈ, ਉਹ ਵੀ ਪਿਆਰ ਵਿੱਚ ਬਦਲੀ ਜਾਵੇਗੀ। ਇਹ ਖਵਾਜਾ ਸਰਕਾਰ ਦਾ ਆ, ਇਹਦੇ ਵਿੱਚ ਪੀਰੀ, ਜਿੰਨੇ ਵੀ ਪੀਰ ਪੈਗੰਬਰ ਆ, ਉਹ ਸਾਰੇ ਹੀ ਆ ਜਾਣੇ ਆ, ਕਿਉਂਕਿ ਇਹ ਪੀਰਾਂ ਫਕੀਰਾਂ ਦਾ ਥੋੜ੍ਹਾ ਜਿਹਾ ਕਲਮਾ ਵੱਡਾ ਆ। ਨਾ ਤਾਂ ਘਰ ਦੇ ਵਿੱਚ ਕੋਈ ਭੂਤ ਪ੍ਰੇਤ, ਜਿੰਨ ਖਵੀਸ, ਮੜ੍ਹੀ ਮਸਾਣੀ, ਕੀਤੇ ਕਰਾਏ ਨੂੰ, ਨੈਟ ਪੋਲ, ਟੂਣੇ ਟਪੋਕੋ, ਸਾਰਿਆਂ ਨੂੰ ਬਾਹਰ ਕੱਢ ਦੇਣਾ ਆ। ਇਸ ਕਲਮੇ ਦੇ ਨਾਲ ਤੁਸੀਂ ਜਲ ਪੜ੍ਹ ਕੇ ਵੀ ਦੇ ਸਕਦੇ ਆ। ਇਸ ਕਲਮੇ ਦੇ ਨਾਲ ਤੁਸੀਂ ਧੂਫ ਵੀ ਪੜ੍ਹ ਕੇ ਦੇ ਸਕਦੇ ਆ, ਮਠਿਆਈ ਵੀ ਪੜ੍ਹ ਕੇ ਦੇ ਸਕਦੇ ਆ। ਜੇ ਕਿਸੇ ਦੀ ਨਾਰਾਜ਼ਗੀ ਆ ਆਪਣੇ ਨਾਲ, ਤੇ ਆਪਾਂ ਮਠਿਆਈ ਪੜ੍ਹ ਕੇ 21 ਵਾਰ ਫੂਕ ਮਾਰਨੀ ਆ ਤੇ ਮਠਿਆਈ ਅਗਲੇ ਨੂੰ ਖਿਲਾ ਸਕਦੇ ਆ। ਲੈਚੀਆਂ ਵੀ ਪੜ੍ਹ ਕੇ ਦੇ ਸਕਦੇ ਆ। ਜੇ ਕਿਸੇ ਦੇ ਘਰ 'ਚ ਕੋਈ ਕੀਤਾ ਕਰਾਇਆ, ਉਹਨੂੰ ਆਪਾਂ ਜਲ ਪੜ੍ਹ ਕੇ ਦੇ ਸਕਦੇ ਆ। ਸਰਕਾਰ ਦਾ ਦਲੀਆ ਦੇਣਾ ਤੇ ਤੁਸੀਂ ਨਿਆਜ਼ ਦੇਣੀ ਆ। ਇਹ ਵੀਰਵਾਰ ਦਲੀਆ ਤੇ ਨਿਆਜ਼ ਦੇਣੀ ਆ ਜਾਂ ਫਿਰ ਤੁਸੀਂ ਐਤਵਾਰ ਦੇਣੀ ਆ। ਆਪਣੇ ਹਿਸਾਬ ਦੇ ਨਾਲ ਤੁਸੀਂ ਦੇਖ ਲੈਣਾ ਆ ਵੀ ਤੁਹਾਨੂੰ ਕਿਹੜਾ ਦਿਨ ਵਧੀਆ ਲੱਗਦਾ ਆ। ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਜੇ ਗੁਰੂ ਵਾਲੇ ਆ ਤੇ ਆਪਣੇ ਗੁਰੂ ਮਹਾਰਾਜ ਦੇ ਨਾਲ ਸਲਾਹ ਕਰ ਲੈਣੀ ਆ। ਜੇ ਫੇਰ ਵੀ ਨਹੀਂ ਪਤਾ ਲੱਗਦਾ ਤੇ ਤੁਸੀਂ ਮੈਨੂੰ ਫੋਨ ਕਰਕੇ ਜ਼ਿਆਦਾ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਲੈਣਾ ਆ। ਠੀਕ ਆ ਜੀ। ਇਹ ਪਾਠ ਤੁਸੀਂ 21 ਦਿਨ ਜਾਂ 41 ਦਿਨ ਕਰਨਾ ਆ। ਰੋਜ਼ ਇੱਕ ਮਾਲਾ ਦਾ ਪਾਠ ਤੁਸੀਂ ਕਰਨਾ ਆ। ਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਕਰੂਗਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਤੁਹਾਡੇ ਘਰ ਦੇ ਵਿੱਚ ਰੁਕੇ ਹੋਏ ਕਾਰੋਬਾਰ, ਕਲਾ ਕਲੇਸ਼ ਘਰ ਦੇ ਵਿੱਚੋਂ ਬਾਹਰ ਚਲ ਗਈ ਆ, ਰੁਕੇ ਹੋਏ ਕਾਰੋਬਾਰ ਚੱਲ ਪਏ ਆ, ਬਰਕਤਾਂ ਪੈਣ ਲੱਗ ਪਈਆਂ, ਦਾਤੇ ਦੀ ਰਹਿਮਤ ਹੋ ਗਈ। ਜੇ ਤੁਸੀਂ ਘਰ ਦੇ ਵਿੱਚ ਗਿਆਰੀ ਦੇ ਉੱਪਰ ਦੇਸੀ ਘੇ ਦਾ ਧੂਫ ਰੋਜ਼ ਸ਼ਾਮ ਸਵੇਰੇ ਦੇਵੋ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਤੁਸੀਂ ਸਰਚ ਕਰਕੇ ਦੇਖ ਲਿਓ, ਜੋ ਮੈਂ ਸ਼ਬਦ ਦੱਸੇ ਆ ਉਹ ਕਿਤਾਬੀ ਨਹੀਂ, ਉਸ ਮਹਾਂਪੁਰਸ਼ਾਂ ਨੇ ਸਾਨੂੰ ਜੋ ਦੱਸੇ ਹੋਏ ਆ, ਮੈਂ ਉਹੀ ਤੁਹਾਨੂੰ ਦੱਸ ਰਿਹਾ ਆ। ਤੁਸੀਂ ਵੀ ਇਹਨਾਂ ਦੀ ਸੇਵਾ ਕਰਕੇ ਪੀਰਾਂ ਫਕੀਰਾਂ ਦੀ ਸ਼ਬਦ ਪੜ੍ਹੋ ਤੇ ਘਰ ਦੇ ਵਿੱਚ ਖੁਸ਼ਹਾਲੀ ਲਿਆਵੋ, ਬਰਕਤਾਂ ਪੈ ਜਾਣਗੀਆਂ।
ਮਾਲਕ ਦੇ ਭਾਣੇ ਨੂੰ ਮੰਨੋ, ਮਾਲਕ ਦੇ ਚਰਨੀਂ ਆਪਣਾ ਮਨ ਲਾਵੋ, ਕਿਸੇ ਦਾ ਮਾੜਾ ਨਹੀਂ ਕਰਨਾ। ਜੇ ਤੁਸੀਂ ਮਾੜਾ ਕਰੋਗੇ ਤਾਂ ਤੁਸੀਂ ਆਪ ਜ਼ਿੰਮੇਵਾਰ ਆ। ਉਲਟ ਪੈ ਗਿਆ ਤਾਂ ਤੁਹਾਡੇ ਕੰਮ ਨੂੰ ਕੋਈ ਸੈੱਟ ਨਹੀਂ ਕਰੂਗਾ। ਕੋਈ ਖੁਦਾਵੰਦ ਕਰੀਮ ਦਾ, ਕੋਈ ਜਿਹੜਾ ਅੱਲਾ ਪਾਕ ਦੇ ਨਾਲ ਜ਼ਿਆਦਾ ਹੀ ਘੁਲ ਮਿਲਿਆ ਹੈ, ਉਹੀ ਤੁਹਾਡਾ ਕੰਮ ਠੀਕ ਕਰ ਸਕਦਾ। ਆਮ ਬੰਦੇ ਤੋਂ ਕੰਮ ਨਹੀਂ ਸੈੱਟ ਹੋਣਾ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਮੈਨੂੰ ਇੱਦਾਂ ਪਿਆਰ ਸਤਿਕਾਰ ਬਖਸ਼ੋਗੇ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ ਮੇਰੇ ਨੂੰ, ਤਾਂ ਜੋ ਕਿ ਮੈਂ ਜੋ ਵੀ ਵੀਡੀਓ ਤੁਹਾਨੂੰ ਪਾਉਂਦਾ ਆ, ਉਹ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕਲਮਾ ਦੱਸ ਰਿਹਾ ਸਰਕਾਰ ਦਾ, ਤੇ ਤੁਸੀਂ ਉਸ ਨੂੰ ਪੜ੍ਹਨਾ ਆ, ਸੁਣਨਾ ਆ, ਤੇ ਤੁਹਾਨੂੰ ਜੋ ਸਮਝ ਲੱਗ ਸਕੇ। ਠੀਕ ਹੈ ਜੀ। ਬਾਕੀ ਮੇਰੇ ਤੋਂ ਟਾਈਮ ਨਹੀਂ ਇੰਨਾ ਹੁੰਦਾ ਕਿ ਮੈਂ ਬਹੁਤ ਆਪਣੇ ਕੰਮ ਵਿੱਚ ਬਿਜ਼ੀ ਹਾਂ। ਜਦੋਂ ਵੀ ਮੇਰਾ ਟਾਈਮ ਲੱਗਦਾ ਆ, ਮੈਂ ਤੁਹਾਡੀ ਜੋ ਵੀ ਮੈਨੂੰ ਹੁਕਮ ਆਉਂਦਾ ਆ ਕਮੈਂਟਾਂ ਰਾਹੀਂ, ਮੈਂ ਉੱਥੋਂ ਉਹ ਵੀਡੀਓ ਪਾ ਦਿੰਦਾ ਆ। ਇਸ ਤੋਂ ਬਾਅਦ ਮੈਂ ਪੀਰ ਸੁਲੇਮਾਨ ਪੈਗੰਬਰ ਦੀ ਤੇ ਪੀਰ ਨਾਹਰ ਸਿੰਘ ਦਾ, ਮੈਨੂੰ ਇੱਕ ਹੋਰ ਕਿਹਾ ਉਹਨਾਂ ਨੇ, ਭੈਣ ਭਰਾਵਾਂ ਨੇ ਕਿ ਵਸ਼ੀਕਰਨ ਪਾਓ, ਸੁਲੇਮਾਨ ਪੈਗੰਬਰ ਦਾ ਵਸ਼ੀਕਰਨ ਪਾਓ, ਕੀਲ ਦਾ ਪਾਠ ਪਾਓ ਮੈਨੂੰ। ਮੈਂ ਹੌਲੀ ਹੌਲੀ ਜਿੱਦਾਂ ਜਿੱਦਾਂ ਮੇਰਾ ਟਾਈਮ ਲੱਗੂਗਾ, ਮੈਂ ਤੁਹਾਨੂੰ ਉਹ ਵੀਡੀਓ ਪਾ ਦੂੰਗਾ। ਤੁਸੀਂ ਹੁਣ ਧਿਆਨ ਦੇ ਨਾਲ ਕਲਮਾ ਸੁਣਨਾ। ਜੈ ਮਾਤਾ ਦੀ, ਜੈ ਪੀਰਾਂ ਦੀ, ਜੈ ਬਾਬੇ ਦੀ। ਸੁਣੋ ਧਿਆਨ ਦੇ ਨਾਲ ਕਲਮਾ। ਬਿਸਮਿੱਲਾ, ਸੁਬਹਾਨ ਅੱਲਾ, ਅਲਹਮਦੁਲਿੱਲਾਹ। ਜਲ ਤੂੰ, ਜਲਾਲ ਤੂੰ, ਕੁਦਰਤੀ ਕਮਾਲ ਤੂੰ, ਔਖੀ ਵੇਲੇ ਯਾਰ ਤੂੰ, ਆਈ ਬਲਾ ਕੋ ਟਾਲ ਤੂੰ, ਯਾ ਰਹੀਮੋ ਰਹਿਮ ਕਰ, ਯਾ ਕਰੀਮੋ ਕਰਮ ਕਰ, ਸਖਤ ਦਿਲ ਨੂੰ ਨਰਮ ਕਰ। ਬੈਠੇ ਕੋ ਉਠਾ ਲਿਆ, ਸੋਤੇ ਕੋ ਜਗਾ ਲਿਆ, ਖੜੇ ਕੋ ਦੌੜਾ ਲਿਆ। ਨਾ ਘਰ ਸੁੱਖ, ਨਾ ਬਾਹਰ ਸੁੱਖ, ਖੜ ਖੜ ਦੇਖੇ ਮੇਰਾ ਮੁਖ। ਨਿਆਜ਼ ਚੜ੍ਹਾਵਾਂ ਵੀਰਵਾਰ, ਕਭੀ ਨਾ ਛੋੜੇ ਮੇਰਾ ਖਿਆਲ। ਆਪਣਾ ਪਹਿਰਾ ਪੀਰ ਜੀ ਲਾਉਂਦੇ ਜਾਓ, ਹੋਰਾਂ ਦਾ ਪਹਿਰਾ ਕੱਢਦੇ ਜਾਓ। ਇਤਨਾ ਕਾਮ ਮੇਰਾ ਨਾ ਕਰੇ ਤਾਂ ਦੁਹਾਈ ਖੁਦਾ ਅੱਲਾ ਪਾਕ ਦੀ। ਬਸ ਇੰਨਾ ਹੀ ਕਲਮਾ ਆ, ਤੁਸੀਂ ਇਹਨੂੰ ਪੜ੍ਹਨਾ ਆ। ਇਹਦੇ ਵਿੱਚ ਤੁਸੀਂ ਲਾਭ ਉਠਾਓ, ਇਹਦੇ ਵਿੱਚ ਪੂਰੀ ਪੀਰੀ ਆ ਜਾਣੀ ਆ। ਖਵਾਜਾ ਸਰਕਾਰ ਦੇ ਨਾਲ ਸਾਰੇ ਚੱਲਦੇ ਆ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਆ। ਬਸ ਇੰਨਾ ਕਲਮਾ ਤੁਸੀਂ ਪੜ੍ਹੋ, ਪੜ੍ਹ ਕੇ ਆਪਣੇ ਲਾਭ ਉਠਾਓ। ਜੈ ਮਾਤਾ ਦੀ, ਜੈ ਪੀਰਾਂ ਦੀ, ਜੈ ਬਾਬੇ ਦੀ।